ਦੇਖੋ 골ਡੀ ਬਹੁਤ ਹੀ ਸਤਕਾਰਯੋਗ ਛੋਟਾ ਵੀਰ ਹੈ। ਔਰ ਮੈਨੂੰ ਬੇਹੱਦ ਦੁੱਖ ਹੈ। ਕਿ ਅੱਜ ਉਹਨੇ ਆਪਣਾ ਪੋਲੀਟਿਕਲ ਸੁਸਾਇਸਾਈਡ ਕਰ ਲਿਆ। ਬਹੁਤ ਸਾਰੇ 골ਡੀ ਦੀਏ ਤੋਂ ਉਮੀਦਾਂ ਸਨ ਮੇਰੇ ਵਰਗੇ ਨੌਜਵਾਨਾਂ ਨੂੰ। ਔਰ ਜਿਸ ਪ੍ਰਕਾਰ ਬੇਬਾਕੀ ਦੇ ਨਾਲ ਸ਼ੇਰਾਂ ਦੇ ਵਾਂਗੂ ਦੋਵੇਂ ਮੀਆਂ ਬੀਬੀ ਦਹਾੜਦੇ ਸਨ, ਬੋਲਦੇ ਸਨ। ਲੇਕਿਨ ਜੇ ਇਹਨੂੰ ਅੰਗਰੇਜ਼ੀ ਚ ਕਿਹਾ ਜਾਵੇ ਤਾਂ ਇਟਸ ਅ ਪੋਲੀਟੀਕਲ ਸੂਸਾਈਡ ਯਾਨੀ ਕਿ ਰਾਜਨੀਤਿਕ ਆਤਮ ਹੱਤਿਆ ਦਲਵੀਰ ਗੋਲਡੀ ਨੇ ਕੀਤੀ ਹੈ ਸਰ ਜਿਸ ਤਰ੍ਹਾਂ ਦੇ ਐਲੀਗੇਸ਼ਨ ਲਾਏ ਨੇ ਅੱਜ ਖੈਰਾ ਨੇ ਵੀ ਲਾਈਵ ਹੋ ਕੇ ਕਿਹਾ ਕਿ ਪ੍ਰੈਸ਼ਰ ਕੀਤਾ ਜਾ ਰਿਹਾ ਹੈ ਵਿਜੀਲੈਂਸ ਦੀ ਦਬਾਅ ਦਿੱਤਾ ਜਾ ਰਿਹਾ ਹਾਲਾਂਕਿ ਗੋਲਡੀ ਸਾਫ ਤੌਰ ਤੇ ਨਕਾਰ ਦੇ ਨਜ਼ਰ ਆਏ ਮੁੱਖ ਖੁਦ ਮੁੱਖ ਮੰਤਰੀ ਵੀ ਕਾਂਗਰਸ ਤੇ ਨਿਸ਼ਾਨਾ ਸਾਧਿਆ ਕਿ ਕਿਸੇ ਤਰ੍ਹਾਂ ਦਾ ਕੋਈ ਦਬਾਅ ਨਹੀਂ ਹੈ ਕਾਂਗਰਸ ਸਿਰਫ ਇਸੇ ਤਰ੍ਹਾਂ ਦੀ ਗੱਲਾਂ ਕਰਦੀ ਹੈ ਦੇਖੋ ਮੈਨੂੰ ਨਹੀਂ ਪਤਾ ਕਿ ਉਹ ਉਹਦੇ ਮਨ ਦੇ ਵਿੱਚ ਕਿਉਂਕਿ ਮੈਂ ਕਿਸੇ ਦੇ ਮਨ ਦੇ ਵਿੱਚ ਕੀ ਹੈ ਇਹ ਅਕਸਰ ਹੀ ਜਿਹੜੇ ਆ ਪੋਲੀਟੀਸ਼ੀਅਨ ਤੇ ਮੀਡੀਆ ਵਾਲੇ ਆਕਾਸਰੇ ਲਾ ਦਿੰਦੇ ਆ ਮੈਨੂੰ ਨਹੀਂ ਪਤਾ ਉਹ ਡਰ ਹੈ ਜਾਂ ਨਹੀਂ ਹੈ ਲੇਕਿਨ ਮੈਂ ਤੁਹਾਨੂੰ ਵਾਰ-ਵਾਰ ਇੱਕ ਹੀ ਗੱਲ ਕਹਿ ਰਿਹਾ ਕਿ ਟਿਕਟ ਨਾ ਮਿਲਣ ਤੇ ਪਾਰਟੀ ਕੋਈ ਹੋਰ ਜੁਆਇਨ ਕਰ ਲੈਣੀ ਕਿਉਂਕਿ ਤੁਹਾਨੂੰ ਆਲਰੇਡੀ ਟਿਕਟ ਮਿਲੀ ਤੁਸੀਂ ਇੱਕ ਹਲਕੇ ਦੀ ਨੁਮਾਇੰਦਗੀ ਕਰ ਰਹੇ ਹੋ ਤੁਹਾਨੂੰ ਐਮ.ਐਲ.ਏ ਬਣਾਇਆ ਪ੍ਰਿਯੰਕਾ ਗਾਧੀ ਜੀ ਤੁਹਾਡੇ ਦੂਸਰੇ ਚੋਣ ਦੇ ਵਿੱਚ ਆਏ ਔਰ ਪਹਿਲਾ ਚੋਣ ਇੱਕ ਤੁਸੀਂ ਦੇਖੋ ਕਿ ਇੱਕ ਆਮ ਵਿਅਕਤੀ ਨੂੰ ਕਿੰਨਾ ਸੰਘਰਸ਼ ਕਰਨਾ ਪੈਂਦਾ ਹੈ ਕਿ ਟਿਕਟ ਲੈਣਾ ਸੀ ਨੌਜਵਾਨ ਬੱਚਾ ਜਿਹਦਾ ਬਾਪ ਇੰਸਪੈਕਟਰ ਨੌਕਰੀ ਕਰਦਾ ਹੋਵੇ ਛੋਟੀ ਜੀ ਔਰ ਜਿਹੜਾ ਕਾਲਜ ਚ ਹੋਵੇ ਉਹਨੂੰ ਚੱਕ ਕੇ ਐਮਐਲਏ ਬਣਾਉਣਾ ਇਹ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਦੇਣ ਹੈ ਇਹਨੂੰ ਨਕਾਰਿਆ ਨਹੀਂ ਜਾਂਦਾ ਜਾ ਸਕਦਾ ਅੱਜ ਇਸ ਕਾਬਿਲ ਕਿਨੇ ਬਣਾਇਆ ਇਸ ਕਾਬਲ ਕਾਂਗਰਸ ਪਾਰਟੀ ਨੇ ਬਣਾਇਆ ਨਾਨ ਪੋਲੀਟੀਕਲ ਫੈਮਲੀ ਤੋਂ ਬੱਚੇ ਨੂੰ ਚੱਕ ਕੇ ਐਮਐਲਏ ਬਣਾ ਕੇ ਦੋ ਵਾਰ ਟਿਕਟ ਦੇ ਕੇ ਇੱਕ ਵਾਰੀ ਪਾਰਲੀਮੈਂਟ ਦੀ ਟਿਕਟ ਦੇਤੀ ਅਸੀਂ 117 ਲੋਕ ਐ ਜਿਹੜੇ ਚੋਣ ਲੜਦੇ ਐ ਐਮਐਲਏ ਅਸੀਂ ਕੇਵਲ 13 ਲੋਕ ਐ ਜਿਹੜੇ ਮੈਂਬਰ ਆਫ ਪਾਰਲੀਮੈਂਟ ਦਾ ਚੋਣ ਲੜਦੇ ਨੇ ਲੇਕਿਨ ਲੱਖਾਂ ਦੀ ਤਦਾਦ ਦੇ ਵਿੱਚ ਕਾਂਗਰਸ ਦਾ ਵੋਟਰ ਸਾਨੂੰ ਮੋਟਾ ਪਾਉਂਦਾ ਹੈ ਜਿਨ੍ਹਾਂ ਦੀਆਂ 60-60 ਸਾਲਾਂ ਦੀਆਂ ਖੁਆਇਸ਼ ਹੈਗੀ ਹੈ ਕਿ ਮੈਨੂੰ ਟਿਕਟ ਮਿਲ ਜਾਏ ਇੱਕ ਵਾਰੀ ਪਾਰਟੀ ਮੈਂ ਇੱਕ ਵਾਰੀ ਐਮਐਲਏ ਬਣ ਜਾਣਾ ਅਲਟੀਮੇਟਲੀ ਇਹ ਕੋਈ ਕਿਸੇ ਦਾ ਮੂਲ ਅਧਿਕਾਰ ਥੋੜੀ ਹੈ ਇਹ ਮੇਰੇ ਕੋਈ ਜਨਮ ਅਧਿਕਾਰ ਥੋੜੀ ਹੈ ਕਿ ਮੈਂ 13 ਕਰੋੜ ਲੋਕਾਂ ਨੂੰ ਰਾਜਾ ਵੜਿੰਗ ਰਿਪਰੈਜ਼ੈਂਟ ਕਰੇਗਾ ਜਾਂ 12 ਲੱਖ ਸੰਗਰੂਰ ਦੇ ਵੋਟਾਂ ਨੂੰ 골ਡੀ ਕਰੇਗਾ ਇਹ ਮੂਲ ਅਧਿਕਾਰ ਨਹੀਂ ਹੈ ਕਾਂਗਰਸ ਪਾਰਟੀ ਨੇ ਬਹੁਤ ਕੁਝ ਦਿੱਤਾ ਉਹਨਾਂ ਨੂੰ ਵੇਖੋ ਜਿਨ੍ਹਾਂ ਦਾ ਜਿਹੜਾ ਸ਼ਰੀਰ ਔਕਸ ਗਿਆ ਕੁਰਤੇ ਪਜਾਮੇ ਪਾ ਕੇ ਜਿਨ੍ਹਾਂ ਨੇ ਗੋਲਡੀ ਤੋਂ ਵੱਧ ਸੰਘਰਸ਼ ਕੀਤਾ ਧੂਰੀ ਦੇ ਵਿੱਚ ਐਸੇ ਹਿੰਦੂ ਲੀਡਰ ਐਸੇ ਸਿੱਖ ਲੀਡਰ ਹੈ ਜਿਨ੍ਹਾਂ ਨੇ ਗੋਲਡੀ ਤੋਂ ਵੱਧ ਸੰਘਰਸ਼ ਕੀਤਾ ਔਰ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰੱਖਿਆ ਕਾਂਗਰਸ ਗੋਡੀ ਦਾ ਕੇਵਲ 10 ਸਾਲਾਂ ਦੀ ਰਾਜਨੀਤੀ ਚ ਆਇਆ ਨਾ ਉਸ ਤੋਂ ਪਹਿਲਾਂ ਸੋ ਮੇਰੇ ਕਹਿਣ ਦਾ ਮਤਲਬ ਇਹ ਕੋਈ ਮੂਲ ਅਧਿਕਾਰ ਨਹੀਂ ਹੈ ਜਾਨ ਵੇਲੇ ਮੈਂ ਹਰ ਪੋਲੀਟਿਸ਼ੀਅਨ ਨੂੰ ਕਹਿੰਦਾ ਕਿ ਹਰ ਵਿਅਕਤੀ ਦਾ ਹੱਕ ਹੈ ਜਿਹਦੋਂ ਉਹਰਾ ਦਿਲ ਕਰਦਾ ਹੈ ਉਹ ਪਾਰਟੀ ਛੱਡ ਕੇ ਜਾ ਰਿਹਾ ਹੈ ਜਾਂ ਕਿਸੇ ਹੋਰ ਪਾਰਟੀ ਤੋਂ ਓਪਰਚੁਨਿਟੀ ਅਵੇਲ ਕਰਦਾ ਹੈ ਮੌਕਾ ਪ੍ਰਸਤੀ ਕਿ ਮੈਨੂੰ ਕੁਝ ਮਿਲ ਜਾਏਗਾ ਮੇਰਾ ਸਿਸਟਮ ਚੱਲ ਜਾਏਗਾ ਜਾਓ ਕੋਈ ਦਿੱਕਤ ਨਹੀਂ ਹੈ ਲੇਕਿਨ ਇਲਜ਼ਾਮਤ ਨਾ ਲਾਓ ਉਸ ਕਾਂਗਰਸ ਪਾਰਟੀ ਦੇ ਜਿਸ ਪਾਰਟੀ ਨੇ ਤੁਹਾਨੂੰ ਅੱਜ ਭਗਵੰਤ ਮਾਨ ਜੀ ਦੇ ਬਰਾਬਰ ਬਹਿਣ ਦਾ ਮੌਕਾ ਦਿੱਤਾ ਨਹੀਂ ਤੁਸੀਂ ਭਗਵੰਤ ਮਾਨ ਨੇ ਤੁਹਾਡੀ ਢੂਈ ਨਹੀਂ ਮਾਰਨੀ ਸੀ ਤੁਹਾਡੇ ਨਾਲ ਮੁੱਖ ਮੰਤਰੀ ਬੈ ਕੇ ਪ੍ਰੈਸ ਕਾਨਫਰੰਸ ਨਹੀਂ ਕਰ ਰਹੇ ਸੀ ਅਗਰ ਤੁਹਾਨੂੰ ਐਮਐਲਏ ਤੁਸੀਂ ਨਾ ਬੰਦੇ ਤਾਂ ਤੁਹਾਨੂੰ ਭਗਵੰਤ ਮਾਨ ਜੀ ਨੇ ਭਗਵੰਤ ਮਾਨ ਜੀ ਨੇ ਤੁਹਾਨੂੰ ਬਿਲਕੁਲ ਪੁੱਛਣਾ ਨਹੀਂ ਸੀਗਾ ਸੋ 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 ਇਲਜ਼ਾਮ ਇਲਜ਼ਾਮ ਨਾ ਲਾਓ ਤੁਸੀਂ ਇਹ ਕਹੋ ਮੇਰਾ ਮਨ ਕੀਤਾ ਮੈਨੂੰ ਅੱਗੇ ਓਪਰਚੁਨਿਟੀ ਵਿਖਤੀ ਹੈ ਮੈਂ ਕਾਂਗਰਸ ਪਾਰਟੀ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਮੈਂ ਓਰੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ ਹੁਣ ਮੈਂ ਆਪਦਾ ਰਾਸਨੀਤਿਕ ਜੀਵਨ ਆਮ ਆਦਮੀ ਪਾਰਟੀ ਸ਼ੁਰੂ ਕਰਾਂਗਾ ਕਿ ਇੱਕ ਦੋ ਦਿਨ ਖੜ ਜੋ ਮੈਂ ਹੋਰ ਉੱਤੇ ਖੁਲਾਸੇ ਕਰਾਂਗਾ ਕਿ ਇਹਨਾਂ ਨੇ ਕਿਸ ਤਰ੍ਹਾਂ ਦੀ ਚੀਜ਼ਾਂ ਕੀਤੀ ਕਾਂਗਰਸ ਨੇ ਇਸ ਤੋਂ ਨਾਲ ਇਹਨਾਂ ਨੇ ਕਿਹਾ ਕਿ ਸਾਨੂੰ ਹਨੇਰੇ ਦੇ ਵਿੱਚ ਰੱਖਿਆ ਹਨੇਰੇ ਦੇ ਵਿੱਚ ਰੱਖਿਆ ਟਿਕਟ ਨਹੀਂ ਦੇਣੀ ਸੀ ਤਾਂ ਪਹਿਲਾਂ ਹੀ ਮਨਾ ਕਰ ਦੇਖੋ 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 ਗੋਲਡੀ ਜੀ ਮੈਂ ਫਿਰ ਕਿਹਾ ਮੇਰਾ ਛੋਟਾ ਭਰਾ ਹੈ ਮੇਰੇ ਨਾਲ ਉਹਰਾ ਬਹੁਤ ਅੱਛਾ ਸਬੰਧ ਰਿਹਾ ਹੈ ਉਹਨਾਂ ਦੀ ਧਰਪਤਨੀ ਸਾਡੀ ਛੋਟੀ ਭੈਣ ਹੈ ਮੈਂ ਗੋਲਡੀ ਨੂੰ ਇਹ ਬੇਨਤੀ ਕਰਾਂਗਾ ਕਿ ਅਕਸਰ politician ਮੇਰੇ ਕੋਲੇ ਕੋਈ ਵਿਅਕਤੀ ਆਉਂਦਾ ਟਿਕਟ ਮੰਗਣ ਵਾਸਤੇ ਜਾਂ ਕਾਂਗਰਸ ਦੀ ਲੀਡਰਸ਼ਿਪ ਕੋਲੇ ਜਾਂਦਾ ਟਿਕਟ ਮੰਗਣ ਵਾਸਤੇ ਸੁਣੋ ਬਈ ਸੁਣੋ ਸਾਰੇ ਜਾਣੇ ਮੈਂ بطور ਪ੍ਰਧਾਨ ਜਾਂ CLP ਲੀਡਰ ਹਰ ਵਿਅਕਤੀ ਨੂੰ ਕੀ ਕਹਾਂਗਾ ਉਹ ਕਹਿੰਦਾ ਮੈਂ ਟਿਕਟ ਲੈਣੀ ਹੈ ਮੈਂ ਕੀ ਕਹਾਂਗਾ ਕਿ ਬਾਹਰ ਹੋ ਜਾ ਤੇਰੀ ਟਿਕਟ ਨਹੀਂ ਬੰਦੀ ਨਾ ਮੈਂ ਕਹਾਂਗਾ ਕਿ ਠੀਕ ਹੈ ਆਪਾਂ ਤੇਰੇ ਵਾਸਤੇ ਟਰਾਈ ਕਰਾਂਗੇ ਜ਼ਰੂਰ ਕੋਸ਼ਿਸ਼ ਕਰਾਂਗੇ ਤੁਹਾਨੂੰ ਟਿਕਟ ਦਵਾਉਣ ਦੀ ਕਿਉਂਕਿ ਟਿਕਟ ਲੈਣ ਵਾਲੇ ਬਹੁਤ ਜ਼ਿਆਦੇ ਹੈ ਟਿਕਟਾਂ ਥੋੜੀਆਂ ਏਦਾਂ ਹੀ ਸਾਰੀ ਪਾਰਟੀ 'ਚ ਹੁੰਦਾ ਏ ਕੇਹੜਾ ਇਲਜ਼ਾਮ ਹੈ ਸੋ ਮੇਰੇ ਕਹਿਣ ਦਾ ਮਤਲਬ ਇਹ ਛੋਟੀਆਂ ਗੱਲਾਂ ਹੁਣ ਮੈਂ ਗੋਲਦੀ ਨੂੰ ਤੁਹਾਡੇ ਰਾਹੀਂ ਰਾਏ ਦੇਣ ਚਾਹੁੰਦਾ ਕਿ ਗੋਲਦੀ ਵੀਰ ਤੇਰਾ ਰਾਜਨੀਤਿਕ ਸਫਰ ਤੇਰੀ ਲੰਮੀ ਉਮਰ ਹੈ ਪਰਮਾਤਮਾ ਤੈਨੂੰ ਕਾਮਯਾਬੀ ਬਖਸ਼ੇ ਅਗਲੀ ਪਾਰਟੀ 'ਚ ਇਹ ਨਾ ਹੋਵੇ ਕਿ ਸਾਲ ਕਬਾਦ ਤੁਸੀਂ ਕਹੋ ਵੀ ਇਹ ਪਾਰਟੀ ਬਹੁਤ ਮਾੜੀ ਸੀ ਹੁਣ ਮੈਂ ਅਗਲੀ ਪਾਰਟੀ 'ਚ ਚੱਲੇ ਸੁਕਾਮ ਜਬੀ ਬਖਸ਼ੇ ਤੁਸੀਂ ਆਪਦਾ ਰਾਜਨੀਤਿਕ ਪਾਰੀ ਦੀ ਨਵੀਂ ਸ਼ੁਰੂਆਤ ਕੀਤੀ ਹੈ ਪਰ ਇਹ ਜਿਹੜਾ ਨਾ ਮੇਨੋ ਮੇਨੀ ਏ ਤਾਂ ਉਹਨੂੰ ਮੈਂ ਦੱਸਾਂਗਾ ਮੈਂ ਉਹ ਦੱਸਾਂਗਾ ਇਹ ਕੋਈ ਗੱਲ ਬਾਤ ਨਹੀਂ ਪਹਿਲਾਂ ਤੁਸੀਂ ਭਗਵੰਤ ਮਾਨ ਜੀ ਨੂੰ ਦੱਸਦੇ ਰਹੇ ਹੋ ਹੁਣ ਤੱਕ 2 ਸਾਲ ਉਹਨਾਂ ਨੂੰ ਤੁਸੀਂ ਦੱਸਿਆ ਅੱਜ ਤੁਸੀਂ ਕਹਿੰਦੇ ਹੁਣ ਮੈਂ ਕਾਂਗਰਸ ਨੂੰ ਦੱਸਾਂਗਾ ਛੋਟੇ ਵੀਰ ਇਹ ਗੱਲ ਚੰਗੀ ਨਹੀਂ ਲੱਗਦੀ ਔਰ ਕਈ ਵਾਰੀ ਮੂੰਹ ਚੋਂ ਨਿਕਲੇ ਸ਼ਬਦ ਮੁੜ ਵਾਪਸ ਨਹੀਂ ਆਉਂਦੇ ਗੋਲਡੀ ਦੇ ਜਾਣ ਨਾਲ ਕਿੱਡਾ ਕ ਵੱਡਾ ਨੁਕਸਾਨ ਜਿਹੜਾ ਕਾਂਗਰਸ ਹੋ ਗੋਲਡੀ ਗਏ ਕਿ ਪਿੰਡਾਂ ਦੇ ਸਰਪੰਚ ਵੀ ਗਏ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸਰਪੰਚ ਵੀ ਗਏ ਨੇ ਬੋਲ ਕਿੰਨੇ ਸਰਪੰਚ ਕਿੰਨੇ ਸਰਪੰਚ ਤੁਸੀਂ ਦੇਖੇ ਨੇ ਇਹ ਹਾਈ ਪ੍ਰੋਬਲਮ ਹੈ মিডিਆ ਮੀਡੀਆ ਹਾਊਸ ਮੀਡੀਆ ਹਾਊਸ ਨਾ ਗਲਤ ਗੱਲ ਨਾ ਕਰੋ ਇੱਕ ਵੀ ਸਰਪੰਚ ਅਜੇ ਤੱਕ ਨਹੀਂ ਗਿਆ ਮਾਰਕ ਕਮੇਟੀ ਦਾ ਕੋਈ ਚੇਅਰਮੈਨ ਨਹੀਂ ਗਿਆ ਮਨਿਸਪਲ ਕਮੇਟੀ ਦਾ ਕੋਈ ਪ੍ਰਧਾਨ ਨਹੀਂ ਗਿਆ ਜ਼ਿਲ੍ਹਾ ਪ੍ਰੀਸ਼ਦ ਦਾ ਕੋਈ ਮੈਂਬਰ ਨਹੀਂ ਗਿਆ ਯੂਥ ਕਾਂਗਰਸ ਦਾ ਕੋਈ ਪ੍ਰਧਾਨ ਨਹੀਂ ਗਿਆ ਐਨਸੀਐਯੂਆਈ ਦਾ ਪ੍ਰਧਾਨ ਨਹੀਂ ਗਿਆ ਤੁਸੀਂ ਮੈਨੂੰ ਦੱਸ ਦਿਓ ਵੀ 5000 ਬੰਦੇ ਨਾਲ ਸ਼ਮੂਲੀਅਤ ਕਰਤੀ ਹੋਵੇ ਇਕੱਲੇ ਕਹ ਰਹੇ ਠੀਕ ਹੈ ਕੰਮ ਮੇਰੇ ਮੈਨੂੰ ਲੱਗਦਾ ਕਿ ਇਹ ਉਹ ਹੀ ਹੈ ਪਹਿਲਾਂ ਮੁੱਖ ਮੰਤਰੀ ਸਾਹਿਬ ਵੀ ਕੁਝ ਨਾ ਕੁਝ ਕਹਿ ਦਿੰਦੇ ਸੀ ਗੋਲਡੀ ਬਾਰੇ ਅੱਜ ਦੋਨੋਂ ਇਕੱਠੇ ਹੈ ਔਰ ਗੋਲਡੀ ਜੀ ਦੀਆਂ ਆਪਦੀਆਂ ਵੀਡੀਓਜ਼ ਆਈਆਂ ਗੋਲਡੀ ਜੀ ਨੇ ਕਿਹਾ ਕਿ ਦੇਖੋ ਭਾਈ ਕੁਝ ਲੋਕ ਐਸੇ ਹੁੰਦੇ ਆ ਜਿਹੜੇ ਸਾਰੀਆਂ ਪਾਰਟੀਆਂ 'ਚ ਹੀ ਆਪ ਦਾ ਅਸਰ ਸੂਕ ਰੱਖਦੇ ਆ ਹੁਣ ਗਲਤ ਮੈਂ ਤੁਹਾਨੂੰ ਕਹਿੰਦਾ ਕਿ ਇਹ ਪੋਲੀਟੀਕਲ ਆਤਮ ਹੱਤਿਆ ਕਰ ਲਈ ਮੇਰੇ ਛੋਟੇ ਭਰਾ ਨੇ ਪਰ ਮੈਨੂੰ ਸੱਚੇ ਪਾਤਸ਼ਾਹ ਉਹਨੂੰ ਕੱਢ ਕੇ ਲੈ ਜੇ ਉਹ ਮੈਂ ਸਮਝਦਾ ਕਿ ਵੱਡਾ ਲੀਡਰ ਬਣੇ ਪੰਜਾਬ ਦਾ ਮੈਂ ਮੈਂ ਤਾਂ ਇਹ ਕਾਮਨਾ ਕਰਾਂਗਾ ਪਰ ਗਲਤੀ ਬਹੁਤ ਵੱਡੀ ਹੈ ਇੱਕ ਵੀ ਵਿਅਕਤੀ ਅਗਰ ਤੁਸੀਂ 10 ਸਾਲ ਇੱਕ ਹਲਕੇ ਦੀ ਨੁਮਾਇੰਦਗੀ ਕਰ ਰਹੇ ਕਰਦੇ ਹੋ ਤਾਂ ਤੁਹਾਡੇ ਨਾਲ ਨਾ ਜਾਵੇ ਇਹ ਤੁਹਾਡਾ ਰਾਜਨੀਤਿਕ ਆਤਮੱਤੇ ਠੀਕ ਹੈ ਜੀ ਠੀਕ ਹੈ ਥੈਂਕ ਯੂ ਜੀ